ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਭੈ ਦੁਖ, ਜਾ ਕਾ ਬਾਸਾ ਗੌਰ ਮੈਂ, ਸੋ ਕਿਉ ਸੋਵੇ ਸੁਖ।
ਕਬੀਰ ਸੂਤਾ ਕਿਆ ਕਰਹਿ? ਕਬੀਰ ਕਹਿੰਦਾ ਮਨ ਨੂੰ ਆਪਣੇ ਨੂੰ ਸੁੱਤਾ ਕੀ ਕਰਦਾ? ਜਾਗ, ਉੱਠ ਜਾਗ।
ਰੋਏ ਭੈ ਦੁਖ।
ਰੋਏ ਭੈ ਦੁੱਖ, ਜਿੱਥੋਂ ਭੈ ਆਉਂਦੀ ਹੈ ਨਾ, ਕਿਉਂ ਆਉਂਦੀ ਹੈ ਤੈਨੂੰ ਭੈ, ਕਿਉਂ ਲੱਗਦੀ ਹੈ? ਮਰਨ ਤੇ ਕਿਉਂ ਡਰਦਾ? ਇਹ ਦੁੱਖ ਰੋ। ਸੰਸਾਰ 'ਚ ਭੈ ਦਾ ਕਾਰਨ ਜਿਹੜਾ ਹੈ ਦੁੱਖ, ਉਹ ਹੈ ਭਰਮ। ਭਰਮ ਦਾ ਰੋਣਾ ਰੋ। ਜਿੰਨਾ ਚਿਰ ਭੈ ਲੱਗਦੀ ਹੈ ਭਰਮ ਹੈਗਾ, ਜਿੰਨਾ ਚਿਰ ਭਰਮ ਹੈਗਾ ਓਨਾ ਚਿਰ ਬੋਲੀਦਾ ਨਹੀਂ ਹੁੰਦਾ। ਤੇਰੇ ਅੰਦਰ ਦਾ ਭਰਮ ਹੈ, ਤੂੰ ਬੋਲੇਗਾ ਕਿਆ? ਭਰਮ ਥੋੜੀ ਨਾਸ ਕਰੇਗਾ। ਜਿਹਦੇ ਅੰਦਰ ਭਰਮ ਹੋਵੇ ਦੂਏ ਦੇ ਭਰਮ ਦਾ ਨਾਸ ਨਹੀਂ ਕਰ ਸਕਦਾ। ਤੂੰ ਆਪਣੇ ਭਰਮ ਨੂੰ ਪਹਿਲਾਂ ਭੈ ਨੂੰ ਦੇਖ, ਭੈ ਦਾ ਤਾਂ ਪਤਾ ਲੱਗੂ, ਭਰਮ ਦਾ ਨਹੀਂ ਪਤਾ ਲੱਗਦਾ ਹੁੰਦਾ। ਭੈ ਦਾ ਪਤਾ ਲੱਗਦਾ ਤੁਹਾਨੂੰ, ਭਰਮ ਦਾ ਕਿੱਥੇ ਪਤਾ ਲੱਗਦਾ? ਭੈ ਤੋਂ ਚਿੰਤਾ ਪੈਦਾ ਹੁੰਦੀ ਹੈ। ਭੈ ਦਾ ਦੁੱਖ ਰੋ, ਭੈ ਕਿਉਂ ਲੱਗਦੀ ਹੈ ਤੈਨੂੰ? ਜਾਗ।
ਰੋਏ ਭੈ ਦੁੱਖ।
ਰੋਏ ਭੈ ਦੁੱਖ, ਭੈ ਦਾ ਦੁੱਖ ਕੀ ਹੈ? ਭਰਮ। ਹਾਂ।
ਜਾ ਕਾ ਬਾਸਾ ਗੌਰ ਮੈਂ, ਸੋ ਗੋਰ ਮੈਂ, ਸੋ ਕਿਉ ਪਾਵੇ ਸੁਖ।
ਜਿਹਦਾ ਵਾਸਾ ਹੀ ਗੋਰ ਵਿੱਚ ਹੈ, ਗੋਰ ਹੁੰਦੀ ਹੈ ਕਬਰ ਪੱਟੀ ਹੋਈ ਕੱਚੀ, ਉਹ ਸੁੱਖ ਨਾਲ ਕਿਵੇਂ ਸੌਂ ਜੂ? ਖਬਰੇ ਕਿਹੜੇ ਵੇਲੇ ਕਬਰ ਨੇ ਢਹਿ ਜਾਣਾ। ਤਕੜਾ ਮੀਂਹ ਪੈ ਗਿਆ, ਚੂਹਾ ਖੱਡ 'ਚ ਵੜਿਆ ਹੋਇਆ, ਤਕੜਾ ਪੈ ਗਿਆ ਮੀਂਹ, ਖੱਡ 'ਚ ਪੈ ਗਿਆ ਪਾਣੀ। ਪਾਣੀ ਉਹ ਤਾਂ ਚੂਹਾ ਤਾਂ ਬਾਹਰ ਨਿਕਲ ਜੂ, ਖੱਡ ਢਹਿ ਜਾ ਫਿਰ। ਬਾਹਰ ਤਾਂ ਡਰਦਾ ਹੀ ਵੜਿਆ ਅੰਦਰ। ਜਦ ਚੂਹੇ ਖੱਡ ਭਰ ਜਾਂਦੀ ਹੈ, ਸੱਪ ਵੀ ਬਾਹਰ ਪਾਣੀ ਦੇ ਫਿਰਦੇ ਹੁੰਦੇ ਨੇ, ਉਹਨੂੰ ਪਤਾ ਵੀ ਚੂਹੇ ਬਾਹਰ ਆਉਣਗੇ ਹੁਣ। ਉਹ ਸਾਹਮਣੇ ਉਹਨਾਂ ਨੇ ਖੱਡ ਚੋਂ ਫੜਨਾ, ਸਾਹਮਣੇ ਉਹਨਾਂ ਨੂੰ ਬਾਹਰੇ ਮਿਲ ਜੂ। ਉਹਦਾ ਅਕਲ ਬਕਲ ਹੋਇਆ ਪਿਆ ਹੁੰਦਾ ਚੂਹਾ ਉੱਥੇ ਖੱਡ ਚੋਂ ਨਿਕਲ ਕੇ, ਉਹਦੀ ਸੁਰਤ ਮਾਰੀ ਹੁੰਦੀ ਹੈ। ਉਹ ਵੀ ਸ਼ਿਕਾਰੀ ਵੀ ਬਾਹਰੇ ਹੁੰਦੇ ਨੇ। ਜਾ ਕਾ ਬਾਸਾ ਗੋਰ ਮੈਂ,
ਸੋ ਕਿਉ ਸੋਵੇ ਸੁਖ।
ਸੁੱਖ ਨਾਲ ਨਹੀਂ ਸੌਂਦੇ ਜਿਹੜੇ ਖੱਡਾਂ 'ਚ ਰਹਿੰਦੇ ਨੇ। ਸੁੱਖ ਦੀ ਨੀਂਦ ਕਿੱਥੇ ਉਹਨਾਂ ਨੂੰ? ਚੂਹੇ ਨੂੰ ਸੁੱਖ ਦੀ ਨੀਂਦ ਕਿੱਥੇ, ਖਬਰੇ ਕਿਹੜੇ ਪਾਸੇ। ਜੇ ਚੂਹੇ ਦੇ ਰਾਹ 6-7 ਨੇ ਨਾ ਖੱਡ ਦੇ, ਤਾਂ 6-7 ਸੱਪ ਦੇ ਆਉਣ ਦੇ ਵੀ ਰਾਹ ਨੇ ਦੁਸ਼ਮਣ ਦੇ। ਵੀ ਜੇ ਸਾਡੇ ਗੇਟ ਜ਼ਿਆਦਾ ਨੇ ਤਾਂ ਹਰ ਗੇਟ ਤੇ ਹੀ ਪਹਿਰੇਦਾਰ ਚਾਹੀਦਾ, ਖਤਰੇ ਵੀ ਜ਼ਿਆਦਾ ਨੇ। ਜੇ ਤੁਹਾਡੇ ਘਰ ਨੂੰ ਬਹੁਤ ਬੜਾ ਕਿਲ੍ਹਾ ਹੈ, ਗੇਟ ਜ਼ਿਆਦਾ ਨੇ ਸ਼ਹਿਰ ਨੂੰ, ਤੇ ਪਹਿਰੇਦਾਰ ਵੀ ਓਨੇ ਜ਼ਿਆਦਾ ਨੇ, ਚਾਹੀਦੇ ਨੇ। ਹਰ ਗੇਟ ਤੋਂ ਖਤਰਾ ਹੈ। ਜੇ ਹਰ ਗੇਟ ਤੇ ਨਿਕਲ ਸਕਦੇ ਹੋ ਤੁਸੀਂ, ਤਾਂ ਹਰ ਗੇਟ ਤੇ ਦੁਸ਼ਮਣ ਵੜ ਵੀ ਸਕਦਾ। ਲੋੜ ਪੈਣ ਤੇ ਤੁਸੀਂ ਹਰ ਗੇਟ ਤੇ ਬਚ ਕੇ ਨਿਕਲ ਸਕਦੇ ਹੋ, ਤਾਂ ਹਰ ਗੇਟ ਤੇ ਦੁਸ਼ਮਣ ਵੜ ਵੀ ਸਕਦਾ। ਗੱਲਾਂ ਦੋ ਹੀ ਨੇ। ਜਿਹਦਾ ਵਾਸਾ ਗੋਰ ਵਿੱਚ ਹੈ, ਸੇਫ, ਭਾਵੇਂ ਉਹ ਆਪਣੇ ਆਪ ਨੂੰ ਮੰਨਦਾ, ਪਰ ਭੈ ਦੇ ਵਿੱਚ ਸੌਂਦਾ ਉਹ।
ਜਾ ਕਾ ਵਾਸਾ ਗੋਰ ਮੈਂ
ਸੋ ਕਿਉ ਸੋਵੇ ਸੁਖ।
ਸੁਖ ਦੀ ਨੀਂਦ ਨਹੀਂ ਸੌਂਦਾ। ਜਿੰਨਾ ਚਿਰ ਸਰੀਰ ਗੋਰ ਹੈ, ਓਨਾ ਚਿਰ ਸੁੱਖ ਨਾਲ ਕਿਵੇਂ ਸੌਂ ਜੂ? ਚਿੰਤਾ ਤਾਂ ਰਹਿਣੀ ਓ ਰਹਿਣੀ। ਇਹ ਮਿੱਟੀ ਦੀ ਗੋਰ ਹੈ ਬਣੀ ਹੋਈ।
ਕੱਚੀ ਮਿੱਟੀ ਦੀ।
ਹਾਂ, ਕੱਚੀ ਦੇਹ ਵਿਕਾਰ। ਹਾਂਜੀ।